ਇਹਦਾ ਸਾਡਾ ਮਕਦਮਾ ਨੰਬਰ 314 ਦਰਜ ਹੋਇਆ ਹੈ 16/12/23 ਇੰਟਰਸੈਕਸ਼ਨ 302 377 148 ਯੂਨਿਟ ਆਈਪੀਸੀ ਦੇ ਤਹਿਤ ਥਾਣਾ ਜਿਹੜਾ ਗੁਰੂ ਵਿਖੇ ਜਿੱਥੇ ਲਖਮਨ ਦਾਸ ਸਬਜੀ ਵੇਚਦਾ ਦਾ ਕਤਲ ਹੋਇਆ ਸੀ ਤੇ ਉਹਨਾਂ ਦੇ ਦੋ ਬੇਟੇ ਜਖਮੀ ਹੋਏ ਸੀ ਉਹਦੇ ਸੰਬੰਧ ਚ ਇੱਕ ਦੋਸ਼ੀ ਚੰਦਨ ਕੁਮਾਰ ਪਹਿਲਾਂ ਹੀ ਸਾਡੀ ਪੁਲਿਸ ਕਸਟਡੀ ਚ ਹੋ ਗਿਆ ਸੀ ਉਹ ਅੱਜ ਕੱਲੇ ਜੁਡੀਸ਼ਨਲ ਕਸਟਡੀ ਚ ਹੈ ਇਹਦੇ ਤੇ ਅਰ ਉਮੀਦ ਹੈ ਕਿ ਇਹਦਾ ਮੇਨ ਪ੍ਰਾਇਮਰੀ ਕੁਰੀ ਰੀ ਮਗਰਮੇ ਦਾ ਹੈ ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਲਗਭਗ ਲਗ ਸ਼ਹਿਰਾਂ ਦੇ ਵਿੱਚ ਵੀ ਇਹ ਛਾਪੇਮਾਰੀ ਕੀਤੀ ਗਈ ਜਿਹਦੇ ਪ੍ਰੋਪਰ ਦਬਾਵੇ ਤਹਿਤ ਦੇ ਮੁੜਕੇ ਨੇ ਉਹ ਕੱਲ ਸ਼ਾਮੀ ਸਾਡੀ ਜਿਹੜੀ ਅਲੱਗ ਕਮਿਸ਼ਨਰ ਦੀ ਕੋਰਟ ਹਾਊਸ ਤੇ ਸਲੰਡਰ ਕੀਤਾ ਸਲੰਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋਰੋੜੀ ਆਪਾਂ ਪੁੱਛਗਿੱਛ ਕੀਤੀ ਆ ਤੇ ਜਿਹੜਾ ਵਾਰਦਾਨ ਵਿੱਚ ਵਰਤਿਆ ਬਿਸਤਲਾ ਉਹ ਨੰਨੇ ਰਿਪੋਰਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਤਫ਼ਤੀਸ਼ ਦੀ ਜਾਰੀ ਆ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਕਦਮਾ ਅੰਦਰਜ ਹੈਗੇ ਉਹ ਇੱਕਦਰਜ ਮਕਦਮਾ ਦਰਜ ਆ ਬਟ ਬਾਕੀ ਅਜੇ ਅਸੀਂ ਲਗ ਲਗ ਥਾਣੇ ਤੋਂ ਵੀ ਇਹਦਾ ਕਿਉਂਕਿ ਸੁਲਤਾਨਪੁਰ ਡੇਰੀਆ ਜਿਹਦਾ ਘਰ ਹੈ ਜਿੱਥੋਂ ਇਹਦਾ ਹੋਮ ਟਾਣਾ ਉਤੋਂ ਵੀ ਇਹ ਪਤਾ ਕਰਵਾ ਰਹੇ ਆ ਫਤ ਲੰਮੀ ਹੈ ਇਸ ਕਿਸੇ ਕਿੰਨੇ ਨੂੰ ਆਉਣਗੇ ਜਬਲੇ ਬਾਈ ਨੇਮ ਤੇ 6 ਦਰਜਾ ਜੀ ਬਾਕੀ ਕੋਸ਼ਣ ਬਛਤੇ ਵੀ ਆ ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਇਹ ਮੈਂ ਨਾਮ ਨਹੀਂ ਲੱ ਸਕਦਾ ਪਰ ਜੀ ਇਹਦਾ ਕੀ ਰੋਲ ਸੀ ਗੱਲ ਜਿਹੜਾ ਪੜਿਆ ਨੂੰ ਜਿਹੜਾ ਮੇਨ ਇਵਿਟ ਹੈਗਾ ਜਿਹਦਾ ਕਲੇਸ਼ ਸੀਗਾ ਉਹਦੇ ਨਾਲ ਚੰਨ ਲਾਲ ਦੇ ਨਾਲ ਲੜਾਈ ਝਗੜਾ ਸਾਰਾ ਰੂਮ ਹੀ ਚਾ ਜਾਉਂਦਾ ਹੀਗਾ ਇਹ ਹੀ ਮੁੰਡੇ ਇਕੱਠੇ ਕਰਕੇ ਲੈ ਗਿਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਇਹ ਫਾਇਰ ਵੀ ਨੇ ਤੇ ਪਿਸਤੌਲ ਲਸਾਂਸੀ ਹੈ ਕਰ ਨਹੀਂ ਜੀ ਗੈਰ ਕਾਨੂੰਨੀਆ ਲਿਗਲ ਵਪਾਰ ਗੋਲੀ ਇਸੇ ਪਿਸਤੌਲ ਨੇ ਕਿੱਥੋਂ ਲਿਆ ਹੀ ਇਹਨਾਂ ਯੂਪੀ ਤੋਂ ਲੈ ਕੇ ਆਂਦਾ ਜੀ ਇਹਦੇ ਪਿਸਤੌਲ ਪਿਸਤੌਲ ਦੇ ਵਿੱਚ ਕੋਈ ਜਿੰਦਾ ਨਾਉਂ ਵੀ ਬਰਾਮਦਾ ਦੋ ਬਰਾਮਦਾ ਜਿੰਦਾ ਬਾਕੀ ਤਨੇ ਚਲਾਏ ਵੀ ਉੱਥੇ ਜਿਨ੍ਹਾਂ ਦੇ ਖੂਲ ਦੀ ਇਹ ਰੰਜਨ ਸਿੰਘ ਸਾਹਿਬ ਤੋਂ ਮੇਜ ਵੀ ਕਰਾਉਨੇ ਆ ਤੇ ਮੁੰਡੇ ਦੀ ਟੇਸ਼ ਕੀ ਸਾਹਮਣੇ ਆ ਜੀ ਜਤੀ ਰੰਜਨ ਸਾਹਿਬ dono ਦੀ ਚੰਨ ਲਾਲ ਦੀ ਤੇ ਇਹਨਾਂ ਦੀ ਆਪੋਸੇ ਜਤੀ ਰੰਜਨ ਸਾਹਿਬ ਕੋਈ ਗੱਡੀ ਨੂੰ ਖੜੀ ਜਾਂਦੀ ਆ ਨਾ ਤੇ ਜਿੱਥੇ ਉਹਦੀ ਸਬਜ਼ੀ ਵਾਲੀ ਜਿਹੜੀ ਲੱਗਦੀ ਆ ਉਤੋਂ ਇੱਕ ਦੂਜੇ ਤੋਂ ਤੂਕੂ ਮੈਂ ਮੈਂ ਫਿਰ ਇੱਕ ਦੂਜੇ ਤੋਂ ਬੱਸ ਰੈਕੀ ਕਰਨ ਵਾਲੇ ਦੇ ਵਿੱਚ ਕੋਈ ਹੋਰ ਵੀ ਸਾਹਮਣੇ ਆਏ ਸੀ ਨਾ ਉਹਨਾਂ ਬਾਰੇ ਕੁਝ ਹੋ ਰਿਹਾ ਜੀ ਸਾਰਾ ਕੁਝ ਹੋ ਰਿਹਾ ਜੀ ਜਿਹੜਾ ਜਿਹਦਾ ਜੋ ਜੋ ਰੋਲ ਐ ਨਹੀਂ ਉਹਦੇ ਮੁਤਾਬਕ ਉਹਦੀ ਰਸਤ ਪਊਗੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਆਇਆ ਸਾਹਮਣੇ ਜਿਹੜੇ ਇਸ ਤੋਂ ਪਹਿਲਾਂ ਜਿਹੜੇ ਇਹ ਚੱਲ ਰਹੇ ਸੀ ਉਹਨਾਂ ਤੇ ਜਿਹੜੇ ਜਿਹੜੇ ਕਤਲਾਂ ਦੇ ਵਿੱਚ ਜਿਹੜੇ ਜਿਹੜੇ ਕੂਜ਼ ਆ ਜੀ ਇਹ ਕਿੱਦਾਂ ਛੱਡ ਕੇ ਬਾਕੀ ਸਾਰਿਆਂ ਦੀ ਰੈਸਟ ਪਈ ਐ ਜਿਹੜੇ ਕੋ ਰਿੰਦੇ ਆ ਉਹ ਵੀ ਜਲਦੀ ਫੜੇ ਜਾਣਗੇ